ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਆਪਣੇ YouTube channel ਤੇ। ਅੱਜ ਆਪਾਂ ਪਹੁੰਚ ਚੁੱਕੇ ਹਾਂ ਕੋਟਕਪੂਰਾ ਮੰਡੀ ਦੇ ਵਿੱਚ ਤੇ ਅੱਜ ਤਰੀਕ ਆ ਇੱਕ ਨਵੰਬਰ ਦੋ ਹਜ਼ਾਰ ਪੱਚੀ ਤੇ ਤੁਸੀਂ ਮੰਡੀ ਦਾ ਵਿਊ ਚੈੱਕ ਕਰ ਸਕਦੇ ਹੋ। ਕੱਲ ਪਰਮਲ ਝੋਨੇ ਦੇ ਗੱਟੇ ਨਾ ਚੱਕਣ ਕਾਰਨ ਹੜਤਾਲ ਕਰਤੀ ਸੀ ਲੇਬਰ ਵਾਲਿਆਂ ਨੇ, ਤਾਂ ਲਿਫਟਿੰਗ ਦਾ ਕੰਮ ਅੱਜ ਪੂਰੇ ਵਧੀਆ ਤਰੀਕੇ ਨਾਲ ਚੱਲਦਾ ਪਿਆ। ਲੱਗਦਾ ਅੱਜ ਬੋਲੀ ਲੱਗੂਗੀ ਤੇ ਆਪਾਂ ਅੱਜ ਤੁਹਾਨੂੰ ਅੱਜ ਦਾ ਰੇਟ ਚੈੱਕ ਕਰਾਉਨੇ ਆ। ਤੇ ਕੱਲ ਬਿਨਾਂ ਬੋਲੀ ਤੋਂ ਮਾਲ ਵਿਕ ਚੁੱਕਿਆ ਸੀ ਜਿਹੜਾ ਬਾਸਮਤੀ ਮੰਡੀ ਦੇ ਵਿੱਚ ਆਈ ਸੀ, ਤੇ ਉਹਦਾ ਰੇਟ ਮੈਂ ਸਕਰੀਨ ਤੇ ਪਾਉਂਗਾ ਕੱਲ ਦਾ ਰੇਟ। ਤੇ ਤੁਹਾਨੂੰ ਮੈਂ ਅੱਜ ਚੈੱਕ ਕਰਾਉਣਾ, ਅੱਜ ਆਪਣੇ ਆਈ ਹੈ ਸਤਾਰਾਂ ਅਠਾਰਾਂ, ਤੇ ਤੁਹਾਨੂੰ ਸਤਾਰਾਂ ਅਠਾਰਾਂ ਦਾ ਰੇਟ ਵੀ ਚੈੱਕ ਕਰਵਾਵਾਂਗੇ। ਜਦੋਂ ਬੋਲੀ ਲੱਗਣ ਦੇ ਸਿਰਫ ਪੰਜ ਮਿੰਟ ਰਹਿ ਚੁੱਕੇ ਆ ਤੇ ਪੰਜ ਮਿੰਟ ਤੋਂ ਬਾਅਦ ਤੁਹਾਨੂੰ ਸਤਾਰਾਂ ਅਠਾਰਾਂ ਦਾ ਰੇਟ ਵੀ ਚੈੱਕ ਕਰਾਵਾਂਗੇ। ਆਜੋ, ਤੁਹਾਨੂੰ ਮੈਂ ਦਿਖਾਉਣਾ ਸਤਾਰਾਂ ਅਠਾਰਾਂ। ਇਹ ਆ ਸਤਾਰਾਂ ਅਠਾਰਾਂ ਤੇ ਬੋਲੀ ਲੱਗਣ 'ਚ ਸਿਰਫ ਪੰਜ ਮਿੰਟ ਰਹਿ ਚੁੱਕੇ ਆ ਤੇ ਪੰਜ ਮਿੰਟ ਬਾਅਦ ਚੈੱਕ ਕਰਦੇ ਆਪਾਂ ਸਤਾਰਾਂ ਅਠਾਰਾਂ ਦਾ ਰੇਟ। ਆਜੋ, ਆਪਾਂ ਚੱਲਦੇ ਹਾਂ ਬੋਲੀ ਤੇ। ਵੀਡੀਓ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਸ਼ੇਅਰ ਦੱਬ ਕੇ ਕਰੋ ਕਿ ਕਿਸਾਨ ਵੀਰ ਭਰਾਵਾਂ ਨੂੰ ਬਾਸਮਤੀ ਦੇ ਰੇਟ ਬਾਰੇ ਜਾਣਕਾਰੀ ਪਵੇ। ਤੇ ਕਿਸੇ ਵੀ ਕਿਸਾਨ ਵੀਰ ਭਰਾ ਨੇ ਝੋਨਾ, ਬਾਸਮਤੀ ਜਾਂ ਕਣਕ ਵੇਚਣੀ ਹੋਵੇ ਤਾਂ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਆਜੋ, ਚੱਲੀਏ ਆਪਾਂ ਬੋਲੀ ਤੇ। ਆਪਾਂ ਪਹੁੰਚ ਗਏ ਹਾਂ ਬੋਲੀ ਤੇ ਤੇ ਆਪਣੀ ਦੁਕਾਨ ਤੇ ਸਤਾਰਾਂ ਅਠਾਰਾਂ ਦੀ ਬੋਲੀ ਲੱਗਣੀ ਆ ਤੇ ਤੁਹਾਨੂੰ ਮੈਂ ਚੈੱਕ ਕਰਾਉਣਾ। ਆਜੋ।
ਲੈ ਵੀ ਦੋ ਪੱਖੇ ਹੁੰਦੇ ਆ ਬੋਲੀ ਤੋਂ, ਠੀਕ ਆ। ਉਨੱਤੀ ਸੌ ਰੁਪਏ ਜੀ, ਉਨੱਤੀ ਸੌ ਪੰਜਾਹ ਰੁਪਏ ਜੀ, ਤਿੰਨ ਹਜ਼ਾਰ ਰੁਪਏ ਜੀ, ਤਿੰਨ ਹਜ਼ਾਰ ਪੰਜ ਰੁਪਏ ਜੀ,
ਪੰਮਾ ਸਿਰੇ ਦਾ ਮਲੀਨ
ਤਿੰਨ ਹਜ਼ਾਰ ਪੰਜ,
ਆਉਣਾ ਆਉਣਾ ਬੋਲੀ।
ਤਿੰਨ ਹਜ਼ਾਰ ਪੰਜ ਰੁਪਏ ਜੀ। ਚੱਲ ਦਸ ਰੁਪਏ ਹੋ ਗਏ, ਦਸ ਹੋ ਗਏ, ਦਸ, ਦਸ, ਪੰਦਰਾਂ, ਪੰਦਰਾਂ, ਵੀਹ, ਪੱਚੀ, ਤੀਹ ਰੁਪਏ ਤੇਰੀ।
ਛਿੰਦਾ ਆ ਗਿਆ, ਮੇਰੀ ਗੱਲ ਸੁਣ। ਹੈਲੋ, ਤੇਰੀ ਪੁੱਛ ਕੇ ਵੇਖੀ, ਛਿੰਦਾ ਆ ਗਿਆ।
ਹਾਂ ਵੀ ਛਿੰਦੇ, ਛਿੰਦੇ ਦੇ ਪੈਂਤੀ ਰੁਪਏ, ਤਿੰਨ ਹਜ਼ਾਰ ਪੈਂਤੀ, ਤਿੰਨ ਹਜ਼ਾਰ ਪੰਜਾਹ ਰੁਪਏ ਜੀ ਗੋਗੇ ਦੇ, ਪਚਵੰਜਾ ਰੁਪਏ,
ਬੋਲ ਯਾਰ, ਕੀ ਕਰ ਗੋਗੇ ਸੱਠ ਕਰ ਯਾਰ।
ਸੱਤਰ, ਤੇਰਾ ਇਕੱਤੀ ਸੌ। ਆ ਛਿੰਦੇ ਦੇ ਇਕੱਤੀ ਸੌ, ਇਕੱਤੀ ਸੌ ਹੋ ਗਏ ਛਿੰਦੇ ਦੇ, ਇਕੱਤੀ ਸੌ। ਹਾਂਜੀ ਹਾਂਜੀ, ਇਕੱਤੀ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ। ਉਹ ਛਿੰਦੇ ਦਾ ਮਾਨ ਤਾਂ ਰੱਖਿਆ, ਲੱਪੀ ਦਾ ਵੀ ਰੱਖ ਲਓ ਸਾਲ ਦਾ। ਪੰਜ ਰੁਪਏ,
ਕਿੱਥੇ ਗਏ?
ਦਸ ਰੁਪਏ ਸਾਹਿਬ ਜੀ ਦੇ, ਪੰਦਰਾਂ, ਵੀਹ ਰੁਪਏ, ਪੱਚੀ, ਇਕੱਤੀ ਸੌ ਪੱਚੀ ਰੁਪਏ ਇੱਧਰ।
ਕਰਾ ਦੂਗਾ।
ਪੱਚੀ, ਹਾਂਜੀ ਸਾਹਿਬ ਜੀ, ਤੀਹ, ਤੀਹ ਰੁਪਏ, ਪੈਂਤੀ ਰੁਪਏ ਤੁਹਾਡੇ, ਚਾਲੀ, ਪੰਤਾਲੀ, ਪੰਤਾਲੀ, ਪੰਤਾਲੀ ਰੁਪਏ। ਹਾਂਜੀ, ਇਕੱਤੀ ਸੌ ਪੰਤਾਲੀ ਰੁਪਏ, ਪੰਜਾਹ ਰੁਪਏ, ਪਚਪਨ, ਸੱਠ, ਪੈਂਹਠ, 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 ਸੱਤਰ, ਪਝੱਤਰ, ਅੱਸੀ, ਪਚਾਸੀ, ਪਚਾਨਵੇਂ, ਬੱਤੀ ਸੌ, ਬੱਤੀ ਸੌ, ਬੱਤੀ ਰੁਪਏ, ਬੱਤੀ ਸੌ। ਮਾਲ ਬਹੁਤ ਵਧੀਆ। ਬੱਤੀ ਸੌ ਰੁਪਏ, ਬੱਤੀ ਸੌ, ਬੱਤੀ ਸੌ, ਬੱਤੀ ਸੌ। ਹਾਂਜੀ, ਬੱਤੀ ਸੌ, ਬੱਤੀ ਸੌ ਅੱਗੇ, ਬੱਤੀ ਸੌ, ਬੱਤੀ ਸੌ ਰੁਪਇਆ, ਬੱਤੀ ਸੌ ਰੁਪਇਆ ਜੀ, ਬੱਤੀ ਸੌ। ਰਾਹੁਲ, ਬੱਤੀ ਸੌ ਰੁਪਇਆ, ਬੱਤੀ ਸੌ। ਆ ਦੋ ਢੇਰੀਆਂ, ਮਾਲ ਬਹੁਤ ਸੋਹਣਾ, ਬੱਤੀ ਸੌ ਰੁਪਇਆ। ਹਾਂ ਬਈ ਤਾਊ ਜੋ ਜੁਬੇਰ, ਜੁਬੇਰ, ਬੱਤੀ ਸੌ। ਜੈਨ ਵਾਲੇ ਕਿੱਧਰ ਗਏ? ਤਾਊ ਵਾਲੇ, ਬੱਤੀ ਸੌ ਰੁਪਇਆ।
ਉਹ ਬੰਟੀ।
ਬੱਤੀ ਸੌ ਰੁਪਇਆ।
ਬੰਟੀ ਬਾਬੂ, ਬੱਤੀ ਸੌ ਰੁਪਏ।
ਬੱਤੀ ਸੌ ਇਹਨਾਂ ਦੇ ਕਰਾਂ ਪੰਜ ਰੁਪਏ। ਮਾਲ ਵਧੀਆ, ਕੀ ਕਰੀ ਜਾਂਦੇ? ਠੀਕ ਹੈ, ਪੱਖਾ ਵੀ ਲੱਗ ਜਾਣਾ। ਪੰਜ, ਦਸ, ਦਸ, ਦਸ ਰੁਪਏ, ਦਸ, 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 ਦਸ। ਉਹ ਠੀਕ ਹੈ ਯਾਰ, ਪੰਦਰਾਂ,
ਕਿਉਂ ਕਿਉਂ?
ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ।
ਕਿਉਂ ਬੜਾ
ਹਾਂਜੀ, ਵੀਹ ਰੁਪਏ ਬਾਬਾ।
ਲਓ ਜੀ, ਸਤਾਰਾਂ ਅਠਾਰਾਂ ਵਿਕੀ ਆ ਬੱਤੀ ਸੌ ਵੀਹ ਰੁਪਏ ਤੇ ਆਪਾਂ ਚੱਲਦੇ ਅਗਲੀ ਢੇਰੀ ਤੇ ਤੇ ਅਗਲੀ ਢੇਰੀ ਦਾ ਰੇਟ ਚੈੱਕ ਕਰਾਉਣੇ ਆ। ਪਹੁੰਚ ਗਏ ਅਗਲੀ ਢੇਰੀ ਤੇ ਤੇ ਅਗਲੀ ਢੇਰੀ ਦਾ ਆ ਵੀ ਸਤਾਰਾਂ ਅਠਾਰਾਂ ਹੀ ਆ ਤੇ ਆਪਾਂ ਚੈੱਕ ਕਰਦੇ ਆ ਦਾ ਰੇਟ।
ਸੱਠ ਰੁਪਏ, ਸੱਠ ਰੁਪਏ, ਇਕੱਤੀ ਸੌ ਸੱਠ ਰੁਪਏ, ਸੱਠ ਰੁਪਏ, ਸੱਠ ਰੁਪਏ, ਸੱਠ ਰੁਪਏ, ਸੱਠ ਰੁਪਏ, ਸੱਠ ਰੁਪਏ। ਹਾਂ ਗੋਗਾ, ਸੱਠ ਰੁਪਏ, ਨਹੀਂ ਹੈ, ਸੱਠ ਰੁਪਏ, ਸੱਠ ਰੁਪਏ, ਇਕੱਤੀ ਸੌ ਸੱਠ ਰੁਪਏ ਮਾਲ ਬਹੁਤ ਜੀ, ਸੱਠ ਰੁਪਏ, ਸੱਠ ਰੁਪਏ, ਹਾਂਜੀ, ਸੱਠ ਰੁਪਏ, ਸੱਠ ਰੁਪਏ, ਇਕੱਤੀ ਸੌ ਸੱਠ ਰੁਪਏ। ਦੋ ਹੈ ਮੂਡ ਭਾਈ ਕਰਦੇ ਆ ਇਕੱਤੀ ਸੌ, ਹਾਂਜੀ, ਪੈਂਹਠ ਰੁਪਏ, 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 ਕਰਦੇ ਆ ਇਕੱਤੀ ਸੌ ਪੈਂਹਠ ਰੁਪਏ। ਦੋ ਤਿੰਨ ਜੀ, ਇਕੱਤੀ ਸੌ ਪੈਂਹਠ ਰੁਪਏ।
ਇਹ ਵੀ ਸਤਾਰਾਂ ਅਠਾਰਾਂ ਸੀ, ਇਹ ਵੀ ਵਿਕੇ ਇਕੱਤੀ ਸੌ ਪੈਂਹਠ ਰੁਪਏ ਤੇ ਆਪਾਂ ਚੱਲਦੇ ਹਾਂ ਅਗਲੀ ਢੇਰੀ ਤੇ ਤੇ ਅਗਲੀ ਢੇਰੀ ਦਾ ਰੇਟ ਚੈੱਕ ਕਰਦੇ ਹਾਂ। ਆਜੋ ਜਾਂ ਅਗਲੀ ਢੇਰੀ ਤੇ ਤੇ ਅਗਲੀ ਢੇਰੀ ਦਾ ਰੇਟ ਚੈੱਕ ਕਰਦੇ ਹਾਂ ਤੇ ਵੈਰਾਈਟੀ ਵੇਖਦੇ ਹਾਂ ਕਿਹੜੀ ਆ। ਇਹ ਵੀ ਸਤਾਰਾਂ ਅਠਾਰਾਂ ਹੀ ਆ ਤੇ ਸਤਾਰਾਂ ਅਠਾਰਾਂ ਦਾ ਰੇਟ ਚੈੱਕ ਕਰਦੇ ਹਾਂ।
ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੈਂਹਠ ਰੁਪਏ, ਪੈਂਹਠ ਰੁਪਏ, ਪੈਂਹਠ ਰੁਪਏ, ਪੈਂਹਠ ਰੁਪਏ, ਪੈਂਹਠ ਰੁਪਏ, ਪੈਂਹਠ ਰੁਪਏ, ਚਲੋ ਕੇ ਦੇ ਜੀ ਬੋਲੀ। ਪੈਂਹਠ ਰੁਪਏ, ਪੈਂਹਠ ਰੁਪਏ, ਪੈਂਹਠ ਰੁਪਏ, ਪੈਂਹਠ ਰੁਪਏ, ਅਮੀ ਭਾਈ, ਪੈਂਹਠ ਰੁਪਏ, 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 ਪੈਂਹਠ ਰੁਪਏ ਦੋ ਕਰਦੇ ਗਏ ਮੁੜ ਬਈ। ਪੈਂਹਠ ਰੁਪਏ, ਪੈਂਹਠ ਰੁਪਏ ਸੋਚਦੇ ਪਏ। ਪੈਂਹਠ ਰੁਪਏ ਬੋਲੇ ਉਹਨੇ ਮੈਂ ਆਉਣਾ। ਸੱਤਰ ਰੁਪਏ, ਸੱਤਰ ਰੁਪਏ ਜੀ, ਪਝੱਤਰ ਰੁਪਏ, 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 ਹਾਂਜੀ, ਅੱਸੀ ਰੁਪਏ, ਅੱਸੀ ਰੁਪਏ, ਪਚਾਸੀ ਰੁਪਏ, ਨੱਬੇ ਰੁਪਏ, ਪਚਾਨਵੇਂ ਰੁਪਏ, ਪਚਾਨਵੇਂ ਰੁਪਏ, ਇਕੱਤੀ ਸੌ ਪਚਾਨਵੇਂ ਰੁਪਏ ਦੋ ਹੈ ਮੁੜ ਵੀ ਗਏ ਦਾ। ਇਕੱਤੀ ਸੌ ਪਚਾਨਵੇਂ ਕਟਾਰੀ ਹੈ ਜੀ। ਆਹ ਬੋਲੋ ਜੀ ਪੰਜਾਬ।
ਲਓ ਜੀ, ਆ ਸਤਾਰਾਂ ਅਠਾਰਾਂ ਵਿਕੀ ਇਕੱਤੀ ਸੌ ਪਚਾਨਵੇਂ ਰੁਪਏ। ਰੋਜ਼ਾਨਾ ਰੇਟ ਚੈੱਕ ਕਰਨ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਐਂਡ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਜੇ ਕਿਸੇ ਵੀ ਕਿਸਾਨ ਵੀਰ ਨੇ ਝੋਨਾ, ਬਾਸਮਤੀ ਜਾਂ ਕਣਕ ਵੇਚਣੀ ਹੋਵੇ ਤਾਂ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਆਪਾਂ ਮਿਲਦੇ ਆ ਕੱਲ ਬੋਲੀ ਤੇ, ਤੇ ਤੁਹਾਨੂੰ ਕੱਲ ਬਾਸਮਤੀ ਦਾ ਰੇਟ ਚੈੱਕ ਕਰਾਉਣੇ ਆ।